ਭਰਨਾ ਤੇ ਢਿੱਡ ਸੀ। ਸਾਡੇ ਸਰੀਰ ਨੂੰ ਜਿਉਣ ਵਾਸਤੇ ਖੂਨ ਚਾਹੀਦਾ ਹੈ, ਪਰ ਆਪਾਂ ਖੂਨ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ, ਆਪਾਂ ਤਾਂ ਤੜਕੇ ਵੱਲ ਧਿਆਨ ਦਿੰਦੇ ਹਾਂ। ਤੜਕਾ ਇਹੋ ਜਿਹਾ ਲਾਈਦਾ, ਗਵਾਂਢੀਆਂ ਦਾ ਬੁੜਾ ਸੁੱਤਾ ਪਿਆ ਖੰਘਣ ਲੱਗ ਜਾਂਦਾ। ਇਹੋ ਜਿਹੇ ਤੜਕੇ ਲਾਉਂਦੇ ਆਪਾਂ। ਜਿਹਨੇ ਗਵਾਂਢੀ ਨੂੰ ਖੰਘ ਠਾਲਤੀ, ਉਹ ਤੇਰਾ ਕੀ ਬਣਨ ਦਊਗਾ? ਇਹੋ ਜਿਹਾ ਤੇਜ਼ ਤਰਾਰ ਆਪਾਂ ਖਾਣਾ ਸ਼ੁਰੂ ਕਰਤਾ। ਪਰ ਗੁਰੂ ਲੋਕ ਮਹਾਪੁਰਸ਼ ਕਹਿੰਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਵੇਖ ਲਓ, ਸੱਚੇ ਪਾਤਸ਼ਾਹ ਨੇ ਸਭ ਕੁਝ ਹੀ ਸਮਝਾਇਆ ਬਾਣੀ 'ਚ। ਜਿਤ ਖਾਧੈ ਤਨ ਪੀੜੀਐ, ਮਨ ਮੇ ਚਲੇ ਵਿਕਾਰ। ਆਪਾਂ ਨੂੰ ਖਾਣਾ ਹੀ ਨਹੀਂ ਆਇਆ। ਬਹੁਤੇ ਰੋਗ ਆਪਾਂ ਖਾ ਖਾ ਕੇ ਲਾ ਲਏ, ਬਾ ਖਾਣ ਦਾ ਤਰੀਕਾ ਨਹੀਂ ਸਾਡੇ ਕੋਲ। ਤੁਹਾਡਿਆਂ ਘਰਾਂ।